ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਅਹਿਮ ਮੀਟਿੰਗ। ਸੁਖਬੀਰ ਸਿੰਘ ਬਾਦਲ ਸਣੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਦੇ ਸਾਰੇ ਕੈਬਨਿਟ ਮੰਤਰੀ ਤਲਬ। ਦੋ ਹਜ਼ਾਰ ਪੰਦਰਾਂ ਦੇ ਕੋਰ ਕਮੇਟੀ ਦੇ ਮੈਂਬਰਾਂ ਨੂੰ ਵੀ ਕੀਤਾ ਗਿਆ ਤਲਬ। ਅਕਾਲ ਤਖਤ ਸਾਹਿਬ ਨੇ ਤਿੰਨ ਸਾਬਕਾ ਜਥੇਦਾਰਾਂ ਤੋਂ ਵੀ ਮੰਗਿਆ ਸਪਸ਼ਟੀਕਰਨ। ਗਿਆਨੀ ਗੁਰਬਚਨ ਸਿੰਘ ਅਤੇ ਗਿਆਨੀ ਗੁਰਮੁਖ ਸਿੰਘ ਨੂੰ ਸਪਸ਼ਟੀਕਰਨ ਦੇਣ ਦੇ ਲਈ ਕਿਹਾ। ਪਟਨਾ ਸਾਹਿਬ ਦੇ ਸਾਬਕਾ jathedar ਗਿਆਨੀ ਇਕਬਾਲ ਸਿੰਘ ਤੋਂ ਵੀ ਮੰਗੀ ਗਈ ਸਫਾਈ। ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ। ਮੁੱਖ ਮੰਤਰੀ ਮਾਨ ਨੇ ਬਿਜਲੀ ਬੋਰਡ ਦੇ ਵਿੱਚ ਨਵ ਨਿਯੁਕਤ ਉਮੀਦਵਾਰਾਂ ਨੂੰ ਸੌਂਪੇ ਨਿਯੁਕਤੀ ਪੱਤਰ। ਚੰਡੀਗੜ੍ਹ ਦੇ ਟੈਗੋਰ ਥੀਏਟਰ ਦੇ ਵਿੱਚ ਹੋਇਆ ਪ੍ਰੋਗਰਾਮ। ਦਾਅਵਿਆਂ ਤੇ ਵਿਵਾਦ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਪਹਿਲਾ ਬਿਆਨ। ਵੱਡੇ ਵੱਡੇ ਡਾਕਟਰਾਂ ਦੀ ਸਲਾਹ ਦੇ ਨਾਲ ਹੀ ਬਣਾਈ ਤੇ ਦਿੱਤੀ ਗਈ ਡਾਈਟ, ਜਲਦ ਰਿਲੀਜ਼ ਕਰਾਂਗੇ ਪੂਰਾ ਡਾਈਟ ਪਲਾਨ। ਪਟਿਆਲਾ 'ਚ ਇੱਕ ਬਦਮਾਸ਼ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ। ਪੁਲਿਸ ਨੇ ਜ਼ਖਮੀ ਮੁਲਜ਼ਮ ਨੂੰ ਕੀਤਾ ਕਾਬੂ। ਨਾਭਾ ਤੋਂ ਥਾਰ ਖੋਹ ਕੇ ਭੱਜਿਆ ਸੀ ਮੁਲਜ਼ਮ। ਤਰਨਤਾਰਨ ਕਤਲ ਮਾਮਲੇ 'ਚ ਨਵਾਂ ਮੋੜ। ਬਦਮਾਸ਼ ਨਿਕਲਿਆ ਮ੍ਰਿਤਕ ਨੌਜਵਾਨ। ਗੈਂਗਸਟਰ ਭਰਾ ਦੇ ਕਹਿਣ ਦੇ ਉੱਤੇ ਲੈਣ ਗਿਆ ਸੀ ਰੰਗਦਾਰੀ ਦੀ ਰਕਮ। ਦੁਕਾਨਦਾਰ ਦੇ ਸਾਥੀਆਂ ਨੇ ਚਲਾਈ ਗੋਲੀ। ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਬਲਵੰਤ ਮਲਤਾਨੀ ਕੇਸ ਦੇ ਵਿੱਚ ਹਾਈ ਕੋਰਟ ਤੋਂ ਰਾਹਤ। ਹਾਈ ਕੋਰਟ ਨੇ ਚਾਰਜ ਫਰੇਮ ਕਰਨ ਤੇ ਲਗਾਈ ਰੋਕ। ਦਸ ਦਸੰਬਰ ਨੂੰ ਫਾਈਨਲ ਸੁਣਵਾਈ। ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਚਾਰ ਹਫ਼ਤਿਆਂ ਦੇ ਲਈ ਟਾਲੀ ਸੁਣਵਾਈ। ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦਿਆਂ ਕੇਂਦਰ ਸਰਕਾਰ ਨੇ ਮੰਗਿਆ ਹੋਰ ਸਮਾਂ। ਰਾਜੋਆਣਾ ਨੇ ਪਟੀਸ਼ਨ ਤੇ ਜਲਦ ਫੈਸਲੇ ਦੇ ਲਈ ਕੀਤੀ ਹੈ ਅਪੀਲ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਇਸ ਬੁਲੇਟਿਨ ਦਾ ਆਗਾਜ਼ ਕਰਾਂਗੇ। ਖਬਰ ਆ ਰਹੀ ਹੈ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਐਨਕਾਊਂਟਰ ਹੋਇਆ, ਬਦਮਾਸ਼ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ। ਜਿਹਾਂ ਜ਼ਖਮੀ ਮੁਲਜ਼ਮ ਨੂੰ ਪੁਲਿਸ ਨੇ ਕਾਬੂ ਕਰ ਲਿਆ। ਨਾਭਾ ਤੋਂ ਥਾਰ ਖੋਹ ਕੇ ਭੱਜਿਆ ਸੀ ਮੁਲਜ਼ਮ ਤੇ ਪੁਲਿਸ ਨੇ ਥਾਰ ਤੇ ਬਾਈਕ ਨੂੰ ਵੀ ਬਰਾਮਦ ਕਰ ਲਿਆ। ਮੁਲਜ਼ਮ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤੀ ਗਈ ਹੈ। ਤਾਂ ਇਸ ਸਮੇਂ ਪਟਿਆਲਾ ਤੋਂ ਇਸ ਅਹਿੰਮ ਖਬਰ ਹੈ। ਪਟਿਆਲਾ ਦੇ ਵਿੱਚ ਪੁਲਿਸ ਤੇ ਜਿਹੜਾ ਗੈਂਗਸਟਰ ਹੈ, ਬਦਮਾਸ਼ ਹੈ, ਉਸ ਦਾ ਆਹਮੋ ਸਾਹਮਣਾ ਹੋਇਆ। ਬਦਮਾਸ਼ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ। ਜ਼ਖਮੀ ਮੁਲਜ਼ਮ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਕਾਬਲੇ ਗੌਰ ਹੈ ਕਿ ਪਟਿਆਲਾ ਜ਼ਿਲ੍ਹਾ ਦਾ ਇੱਕ ਸ਼ਹਿਰ ਹੈ, ਕਸਬਾ ਨਾਭਾ, ਜਿੱਥੋਂ ਇਹ ਮੁਲਜ਼ਮ ਥਾਰ ਖੋਹ ਕੇ ਭੱਜਿਆ ਸੀ। ਤਾਂ ਪੁਲਿਸ ਨੇ ਥਾਰ ਵੀ ਬਰਾਮਦ ਕਰ ਲਈ, ਬਾਈਕ ਵੀ ਬਰਾਮਦ ਕਰ ਲਈ, ਮੁਲਜ਼ਮ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤੀ ਗਈ ਹੈ। ਕੁਝ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਦੀਆਂ ਇਹ, ਜਿੱਥੇ ਪੁਲਿਸ ਨੇ ਪੂਰਾ ਆਪਰੇਸ਼ਨ ਚਲਾਇਆ। ਇਹ ਪਟਿਆਲਾ ਦੇ ਵਿੱਚ ਐਨਕਾਊਂਟਰ ਹੋਇਆ ਔਰ ਉਸ ਤੋਂ ਬਾਅਦ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਪਹੁੰਚੇ ਨੇ। ਥਾਰ ਗੱਡੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਈ ਹੋਵੇਗੀ। ਇਹੀ ਥਾਰ ਖੋਹ ਕੇ ਭੱਜੇ ਸਨ ਮੁਲਜ਼ਮ, ਜਿਹੜਾ ਬਦਮਾਸ਼ ਭੱਜਿਆ ਸੀ। ਪੁਲਿਸ ਨੇ ਫਿਰ ਇਸ ਦਾ ਪਿੱਛਾ ਕੀਤਾ ਔਰ ਪੂਰਾ ਟਰੇਸ ਕਰਦੇ ਹੋਏ ਇਸ ਨੂੰ ਘੇਰਾ ਪਾ ਕੇ ਇਸ ਥਾਰ ਗੱਡੀ ਨੂੰ ਵੀ ਬਰਾਮਦ ਕਰ ਲਿਆ ਤੇ ਜਿਹੜਾ ਬਦਮਾਸ਼ ਹੈ ਉਹ ਵੀ ਜ਼ਰੂਰ ਕਾਬੂ ਕੀਤਾ ਗਿਆ। ਔਰ ਕਾਬਲੇ ਗੌਰ ਹੈ ਕਿ ਇੱਕ ਬਾਈਕ ਵੀ ਬਰਾਮਦ ਹੋਈ ਹੈ ਤੇ ਪਿਸਤੌਲ ਵੀ ਬਰਾਮਦ।
ਇੱਕ ਵਾਰਦਾਤ ਹੋਈ ਸੀ ਇੱਕੀ ਨਵੰਬਰ ਨੂੰ ਅ, ਕੋਤਵਾਲੀ ਨਾਭੇ ਦੇ ਏਰੀਏ 'ਚ, ਜਿਹਦੇ 'ਚ ਇੱਕ ਥਾਰ ਸਨੈਚ ਕੀਤੀ ਗਈ ਸੀ। ਉਹਦੇ ਮੁਤਲਕ ਇੱਕ ਸੌ ਅਠਾਹਠ ਨੰਬਰ ਪਰਚਾ ਉੱਥੇ ਦਰਜ ਹੋਇਆ ਸੀ। ਉਹਦੇ 'ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ under the supervision of S P D, A S P D, incharge C I A ਤੇ ਸਪੈਸ਼ਲ ਸਟਾਫ। ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ, ਇੰਚਾਰਜ ਸੀ ਆਈ ਏ ਕੋਲ ਇਹ ਇਨਫੋਰਮੇਸ਼ਨ ਆਈ ਕਿ ਇਹਨਾਂ 'ਚ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ, ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ, ਜੇ ਉੱਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ। ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰਤੀ, ਜਿਹਦੇ 'ਚ ਇਹਦੇ ਵੱਲੋਂ ਤਿੰਨ ਰਾਊਂਡ ਫਾਇਰ ਹੋਏ ਨੇ। ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ, ਜਿਹਦੇ ਵਿੱਚ ਪੰਜ ਰਾਊਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ। ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਉਸ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ। ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ, ਜਿਹੜਾ ਅੱਜ ਐਨਕਾਊਂਟਰ ਹੋਇਆ, ਉਹਦੇ ਵਿੱਚ ਪਰਚਾ ਅਸੀਂ ਦਰਜ ਕਰ ਰਹੇ ਹਾਂ ਪਸਿਆਣੇ ਥਾਣੇ। ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ, ਜਿਹੜਾ ਇੰਜਰਡ ਹੋਇਆ ਐਨਕਾਊਂਟਰ 'ਚ, ਇਹ ਤੇ ਪਹਿਲਾਂ ਵੀ ਛੇ ਪਰਚੇ ਨੇ ਲੁੱਟ ਖੋਹ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ। ਖੰਨਾ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ, ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ। ਤੇ ਇਹ ਆਪਣੇ ਆਪ ਨੂੰ ਨਾਭੇ ਦਾ ਜਿਹੜਾ ਵੱਡਾ ਬਦਮਾਸ਼ ਕਹਾਉਂਦਾ ਸੀ ਕਿ ਨਾਭੇ ਵਿੱਚ ਮੇਰਾ ਨਾਮ ਚੱਲਦਾ ਤੇ ਨਾਭੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਊਂਗਾ ਕਿ ਕਿਵੇਂ ਬਦਮਾਸ਼ੀ ਕਰੀ। ਸੋ ਉਹਦਾ ਅੱਜ ਐਨਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਭੇ ਵਿੱਚ ਕ੍ਰਾਈਮ ਹੈ ਉਹਦੇ ਤੇ ਕਾਫੀ ਵੱਡੇ ਤਰੀਕੇ ਨਾਲ ਨੱਥ ਪਊਗੀ।
ਪੀ ਨਾਨਕ ਸਿੰਘ ਜੀ ਜੁੜ ਰਹੇ ਨੇ ਪਟਿਆਲਾ ਤੋਂ। ਸਰ, ਬਹੁਤ ਬਹੁਤ ਸਵਾਗਤ ਹੈ news eighteen ਦੇ ਉੱਤੇ। ਮੇਰਾ ਪਹਿਲਾ ਸਵਾਲ ਕਿ ਇਹ ਪੂਰਾ ਘਟਨਾਕ੍ਰਮ ਪਟਿਆਲਾ 'ਚ ਕਿੱਥੇ ਵਾਪਰਿਆ, ਤੁਹਾਡੇ ਕੋਲ ਕੀ ਕੁਝ ਇਨਫੋਰਮੇਸ਼ਨ ਜੋ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕੋ?
ਧੰਨਵਾਦ। ਇਹ ਸਾਡੀ ਵਾਰਦਾਤ ਹੋਈ ਸੀ ਜੀ ਇੱਕੀ ਤਰੀਕ ਨੂੰ ਕੋਤਵਾਲੀ ਨਾਭਾ ਦੇ ਏਰੀਏ 'ਚ ਇੱਕ ਥਾਰ ਗੱਡੀ ਸਨੈਚ ਹੋਈ ਸੀ। ਸੋ ਉਹਦੇ ਬਾਰੇ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ, ਉਹ ਅੱਜ ਪਟਿਆਲਾ ਸੰਗਰੂਰ ਬਾਈਪਾਸ ਤੇ ਆ ਰਿਹਾ ਤੇ ਉਹਦੇ ਤੋਂ ਗੱਡੀ ਬਰਾਮਦ ਕੀਤੀ ਜਾ ਸਕਦੀ ਹੈ।
ਜੀ ਜੀ
ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਸਾਹਮਣੇ ਉਹ ਇਹਨੇ ਫਾਇਰ ਕੀਤੇ ਤੇ ਜਵਾਬੀ ਫਾਇਰ ਸਾਡੀ ਪੁਲਿਸ ਟੀਮ ਵੱਲੋਂ ਕੀਤੇ ਗਏ, ਜਿਹਦੇ 'ਚ ਇਹਨੂੰ ਇੰਜਰੀ ਹੋਈ ਹੈ, ਸੱਟ ਲੱਗੀ, ਇਹਦੇ ਗੋਲੀ ਲੱਗੀ।
ਹੂੰ
ਸੋ ਉਹਦੇ ਕਰਕੇ ਇਹਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ। ਤਿੰਨ ਰਾਊਂਡ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ, ਪੰਜ ਸਾਡੇ ਵੱਲੋਂ ਕੀਤੇ ਗਏ।
ਸਰ, ਇਹ ਇਕੱਲਾ ਸੀ?
ਹਾਂਜੀ, ਅੱਜ ਇਕੱਲਾ ਸੀਗਾ, ਅਦਰਵਾਈਜ਼ ਇਸ ਪਰਚੇ 'ਚ ਅਸੀਂ ਸੱਤ ਬੰਦੇ ਆਇਡੈਂਟੀਫਾਈ ਕੀਤੇ ਨੇ, ਉਹਨਾਂ ਨੂੰ ਵੀ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਤੇ ਸਰ, ਕੋਈ ਬਾਈਕ ਦਾ ਵੀ ਜ਼ਿਕਰ ਹੋ ਰਿਹਾ, ਇੱਕ ਥਾਰ ਇੱਕ ਬਾਈਕ ਬਰਾਮਦ ਹੋਈ ਹੈ, ਤੇ ਫਿਰ ਬਾਈਕ ਦੇ ਉੱਤੇ ਤਾਂ ਕੋਈ ਹੋਰ ਹੋਏਗਾ?
ਨਹੀਂ, ਇੱਕ ਥਾਰ ਬਰਾਮਦ ਹੋਈ ਹੈ, ਨਾਲ ਇੱਕ ਵੈਪਨ ਰਿਕਵਰ ਹੋਇਆ ਬੱਤੀ ਬੋਰ ਦਾ, ਤਿੰਨ ਲਾਈਵ ਰਾਊਂਡ ਰਿਕਵਰ ਹੋਏ ਤੇ ਤਿੰਨ ਖਾਲੀ ਖੋਲ ਰਿਕਵਰ ਹੋਏ ਜਿਹੜੇ ਇਹਨੇ ਫਾਇਰ ਕੀਤੇ ਸੀਗੇ।
ਜੀ। ਤੇ ਸਰ, ਕੋਈ ਇਹ ਮਤਲਬ ਹਿਸਟਰੀ ਕ੍ਰਿਮੀਨਲ ਹੈ ਕੋਈ, ਇਸ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਜਾਂ ਜਿਸ ਸ਼ਖਸ ਤੋਂ ਖੋਹੀ ਗਈ ਹੈ ਉਸ ਦੇ ਨਾਲ ਕੋਈ ਰੰਜਿਸ਼?
ਹਾਂਜੀ, ਇਹਦੇ ਤੇ ਛੇ ਪਰਚੇ, ਇਹ ਤੇ ਛੇ ਪਰਚੇ ਪਹਿਲਾਂ ਦਰਜ ਨੇ ਲੁੱਟ ਖੋਹ ਦੇ ਤੇ ਮਾਰਕੁੱਟ ਦੇ।
ਜੀ।
ਤੇ ਇਹ ਨਾਭੇ ਦਾ ਰਹਿਣ ਵਾਲਾ, ਉੱਥੇ ਇਹ ਕਾਫੀ ਆਪਣੇ ਆਪ ਨੂੰ ਕਹਾਉਂਦਾ ਸੀਗਾ ਕਿ ਮੈਂ ਨਾਭੇ ਦਾ ਸਭ ਤੋਂ ਵੱਡਾ ਗੁੰਡਾ।
ਸੋ ਇਹਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਅੱਜ ਇਹਨੂੰ ਜਦੋਂ ਚੈਲੰਜ ਕੀਤਾ ਗਿਆ, ਇਹਨੇ ਫਾਇਰ ਵੀ ਕੀਤਾ, ਜਿਹਦੇ 'ਚ ਜਵਾਬੀ ਫਾਇਰ 'ਚ ਇਹਦੇ ਸੱਟ ਲੱਗੀ ਹੈ।
ਨਹੀਂ, ਜਿਸ ਸ਼ਖਸ ਦੀ ਥਾਰ ਖੋਈ ਸੀ ਉਸ ਦੇ ਨਾਲ ਕੋਈ ਰੰਜਿਸ਼ ਤਾਂ ਨਹੀਂ ਹੈ?
ਨਹੀਂ, ਉਹਦੇ ਨਾਲ ਕੋਈ ਰੰਜਿਸ਼ ਨਹੀਂ। ਇਹ ਜੇਲ੍ਹ 'ਚੋਂ ਹੁਣੇ ਆਇਆ ਸੀਗਾ, ਸੋ ਜੇਲ੍ਹ ਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਜੇਲ੍ਹ 'ਚ ਸ਼ਾਇਦ ਇਹ ਕਿਸੇ ਨਾਲ ਕੰਟੈਕਟ 'ਚ ਹੋਵੇ।
ਮਤਲਬ ਕੋਈ ਗੈਂਗ ਦੇ ਨਾਲ ਇਸ ਦਾ ਕੰਟੈਕਟ ਹੋ ਸਕਦਾ ਹੈ, ਅਜੇ ਤੱਕ ਕਲੀਅਰ ਨਹੀਂ।
ਹਜੇ ਤੱਕ ਕੋਈ ਇਹੋ ਜਿਹੀ ਸਾਹਮਣੇ ਨਹੀਂ ਆਈ ਚੀਜ਼।
ਅਤੇ ਇਹ ਖੁਦ ਕਿਸੇ ਗੈਂਗ ਨੂੰ ਆਪਰੇਟ ਕਰ ਰਿਹਾ? ਜਿਵੇਂ ਤੁਸੀਂ ਸੱਤ ਲੋਕਾਂ ਦਾ ਜ਼ਿਕਰ ਕੀਤੇ ਹੋ, ਜਿਹੜਾ ਕਾਬੂ ਤੁਸੀਂ ਕੀਤਾ ਹੈ ਉਹ ਖੁਦ ਇਸ ਨੂੰ ਲੀਡ ਕਰ ਰਿਹਾ ਹੈ? ਸੱਤ ਲੋਕਾਂ ਦੇ ਵਿੱਚ ਮੁੱਖ ਮੁਲਜ਼ਮ ਇਹੀ ਸੀ?
ਹਾਂਜੀ, ਇਹ ਮੁੱਖ ਮੁਲਜ਼ਮ ਸੀਗਾ। ਇਹਨੇ ਹੀ ਸਾਰੀ ਪਲੈਨਿੰਗ ਕੀਤੀ ਸੀ, ਇਹਨੇ ਹੀ ਸਾਰਾ ਐਗਜ਼ੀਕਿਊਟ ਕਰਾਇਆ, ਸਾਰੇ ਬੰਦਿਆਂ ਦੀ ਟਾਸਕਿੰਗ ਵੀ ਇਹਨੇ ਕੀਤੀ ਸੀ।
ਹੂੰ
ਸੋ ਇਹ ਇਹਨਾਂ ਦਾ ਹੈੱਡ ਸੀਗਾ, ਸਰਗਨਾ ਇਹ ਸੀ।
ਤੇ ਜਿਹੜੇ ਹਥਿਆਰਾਂ ਦਾ ਜ਼ਿਕਰ ਤੁਸੀਂ ਕਹਿ ਰਹੇ ਹੋ ਕਿ ਇੱਕ ਪਿਸਟਲ ਬਰਾਮਦ ਹੋਈ ਹੈ, ਉਸ ਬਾਰੇ ਜੇਕਰ ਜਾਣਕਾਰੀ ਹੈ, ਮਤਲਬ ਕੋਈ ਨਜਾਇਜ਼ ਸੀ ਜਾਂ ਫਿਰ ਕੋਈ ਦੇਸੀ ਕੱਟਾ ਟਾਈਪ ਹੈ?
ਹਾਂ, ਨਜਾਇਜ਼ ਨਜਾਇਜ਼ ਅਸਲਾ ਸੀਗਾ। ਕਿੱਥੋਂ ਆਇਆ, ਕਿੰਨੇ ਦਾ ਇਹਨੇ ਲਿਆ ਤੇ ਕਿਸ ਤਰ੍ਹਾਂ ਇਹਨੇ ਉਹਨੂੰ ਪ੍ਰੋਕਿਉਰ ਕੀਤਾ, ਉਹ ਸਾਰਾ ਅਸੀਂ ਤਫਤੀਸ਼ 'ਚ ਕਲੀਅਰ ਕਰਾਂਗੇ।
ਤੇ ਤੁਸੀਂ ਕਿਵੇਂ ਪਹੁੰਚੇ, ਪੁਲਿਸ ਕਿਵੇਂ ਪਹੁੰਚੀ ਹੈ ਸਰ ਇਸ ਦੇ ਤੱਕ?
ਸਾਡੇ ਕੋਲ ਇਨਪੁਟ ਸੀਗੀ ਕਿ ਅੱਜ ਇੱਧਰ ਆ ਰਿਹਾ ਪਟਿਆਲਾ ਸੰਗਰੂਰ ਰੋਡ ਤੇ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਡੀਆਂ ਟੀਮਾਂ ਇਹਦੇ ਮਗਰ ਲੱਗੀਆਂ ਹੋਈਆਂ ਸੀ ਪਿਛਲੇ ਚਾਰ ਦਿਨਾਂ ਤੋਂ।
ਜੀ। ਹੂੰ
ਸੋ ਅੱਜ ਇਹਦੀ ਇਨਪੁਟ ਆਈ ਸੀ ਕਿ ਇੱਧਰ ਆਊਗਾ ਤੇ ਅਸੀਂ ਟੀਮ ਉੱਥੇ ਲਾਈ ਹੋਈ ਸੀ, ਬਟ ਇਹਨੇ ਰੁਕਣ ਦੀ ਬਜਾਏ ਉੱਥੇ ਫਾਇਰ ਕਰਤਾ, ਜਿਸ ਕਰਕੇ ਸਾਨੂੰ ਜਵਾਬੀ ਫਾਇਰ ਕਰਨਾ ਪਿਆ ਆਪਣੇ ਬਚਾਅ ਵਾਸਤੇ ਵੀ ਤੇ ਕਿਉਂਕਿ ਉਹ ਮੇਨ ਰੋਡ ਹੈ, ਸੋ ਪਬਲਿਕ ਦੇ ਬਚਾਅ ਵਾਸਤੇ ਵੀ ਸਾਨੂੰ ਫਾਇਰ ਕਰਨਾ ਪਿਆ।
ਜੀ। ਤੇ ਹਥਿਆਰ ਇਹਦੇ ਕੋਲ ਬਸ ਇਹੀ ਇੱਕ ਪਿਸਟਲ ਬਰਾਮਦ ਹੋਈ ਹੈ, ਕੁਝ ਹੋਰ ਵੀ?
ਇੱਕ ਬੱਤੀ ਬੋਰ ਦਾ ਵੈਪਨ ਹੀ ਰਿਕਵਰ ਹੋਇਆ ਅਜੇ ਬਸ।
ਠੀਕ ਹੈ, ਦੋ ਮਤਲਬ ਵੈਪਨ ਇਸ ਦੇ ਕੋਲੋਂ ਰਿਕਵਰ ਹੋਏ ਨੇ। ਤੇ ਕੋਈ ਕੋਈ ਹੋਰ ਡਰੱਗਸ ਜਾਂ ਕੋਈ ਇਸ ਤਰੀਕੇ ਦੀ ਕੋਈ ਇਤਰਾਜ਼ਯੋਗ ਚੀਜ਼?
ਇੱਕ ਵੈਪਨ ਰਿਕਵਰ ਹੋਇਆ, ਇੱਕ ਹੀ ਵੈਪਨ। ਨਹੀਂ, ਹਜੇ ਤੱਕ ਕੋਈ ਇਹੋ ਜਿਹੀ ਰਿਕਵਰੀ ਨਹੀਂ।
ਹੂੰ ਤੇ ਇਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ ਜਾਂ ਕੋਈ ਪਲੈਨਿੰਗ ਸੀ, ਇਸ ਬਾਰੇ ਇਨਫੋਰਮੇਸ਼ਨ?
ਇਹ ਸਾਰਾ ਤਫਤੀਸ਼ ਚ ਆਊਗਾ, because ਇਹਨਾਂ ਨੇ ਜਿਹੜੀ ਗੱਡੀ ਸਨੈਚ ਕੀਤੀ ਹੈ, ਹੋ ਸਕਦਾ ਕਿ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਹੋਵੇ, ਕਿਉਂਕਿ ਵੈਪਨ ਵੀ ਸੀਗਾ ਇਹਨਾਂ ਕੋਲ, ਗੱਡੀ ਵੀ ਇਹਨਾਂ ਨੇ ਸਨੈਚ ਕੀਤੀ ਹੈ।
ਜੀ।
ਸੋ ਉਹਦੇ ਤੇ ਸਾਰੀ ਤਫਤੀਸ਼ ਚ ਕਲੀਅਰ ਹੋਊਗਾ ਕਿ ਕੀ ਇਹਨਾਂ ਦਾ ਮੋਟਿਵ ਸੀ ਪਿੱਛੇ।
ਸਰ, ਤੁਸੀਂ ਪਹਿਲਾਂ ਛੇ ਪਰਚਿਆਂ ਦਾ ਜ਼ਿਕਰ ਕੀਤਾ ਕਿ ਆਲਰੇਡੀ ਇਸ ਮੁਲਜ਼ਮ ਦੇ ਤੇ ਛੇ ਪਰਚੇ ਹੈਗੇ ਨੇ, ਉਹ ਕਿਹੜੇ ਪਰਚੇ ਆ, ਕੋਈ ਥੋੜੀ ਇਨਫੋਰਮੇਸ਼ਨ ਦੇ ਸਕੋ?
ਉਹ ਲੁੱਟ ਖੋਹ ਦੇ ਤੇ ਮਾਰਕੁੱਟ ਦੇ ਨੇ, ਖੰਨੇ ਪੁਲਿਸ ਜ਼ਿਲ੍ਹਾ ਦੇ ਪਰਚੇ ਨੇ, ਸੰਗਰੂਰ ਦੇ ਪਰਚੇ ਨੇ, ਇੱਕ ਪਟਿਆਲਾ ਜ਼ਿਲ੍ਹੇ ਦਾ ਪਰਚਾ।
ਜੀ।
ਸੋ ਇਹ ਅਲੱਗ-ਅਲੱਗ ਡਿਸਟ੍ਰਿਕਟ ਵਿੱਚ ਆਪਰੇਟ ਕਰਦਾ ਸੀਗਾ ਤੇ ਆਪਣਾ ਇਹਨੇ ਪਹਿਲਾਂ ਵੀ ਲੁੱਟ ਖੋਹਾਂ ਕੀਤੀਆਂ ਹੋਈਆਂ ਇਹਨਾਂ।
ਤੇ ਇਹ ਵੈਸੇ ਕਿੱਥੇ ਪਟਿਆਲਾ ਦਾ ਹੀ ਰਹਿਣ ਵਾਲਾ ਜਾਂ ਕਿਤੋਂ ਬਾਹਰੋਂ ਆਇਆ?
ਇਹ ਨਾਭਾ ਦਾ ਰਹਿਣ ਵਾਲਾ, ਨਾਭਾ ਦਾ ਹੀ ਰਹਿਣ ਵਾਲਾ।
ਨਾਭਾ ਦਾ ਰਹਿਣ। ਚਲੋ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਐਸਐਸਪੀ ਨਾਨਕ ਸਿੰਘ ਜੀ, ਜਿਨ੍ਹਾਂ ਨੇ ਪੂਰਾ ਇਨਫੋਰਮੇਸ਼ਨ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਇਸ ਨੂੰ ਟਰੇਸ ਕੀਤਾ ਜਾ ਰਿਹਾ ਸੀ, ਪੁਲਿਸ ਦੀਆਂ ਟੀਮਾਂ ਇਸ ਮੁਲਜ਼ਮ ਦੇ ਪਿੱਛੇ ਲੱਗੀਆਂ ਹੋਈਆਂ ਸਨ ਤੇ ਇਸ ਵਿਚਾਲੇ ਫਿਰ ਇਸ ਨੂੰ ਕਾਬੂ ਕੀਤਾ ਗਿਆ ਹੈ। ਇਸ ਨੇ ਗੋਲੀਆਂ ਚਲਾ ਦਿੱਤੀਆਂ, ਤਿੰਨ ਰਾਉਂਡ ਗੋਲੀਆਂ ਇਸ ਨੇ ਚਲਾਈਆਂ ਮੁਲਜ਼ਮ ਨੇ ਤੇ ਪੰਜ ਰਾਉਂਡ ਪੁਲਿਸ ਦੇ ਵੱਲੋਂ ਵੀ ਫਾਇਰ ਕੀਤੇ ਗਏ। ਛੇ ਆਲਰੇਡੀ ਪਰਚੇ ਇਸ ਦੇ ਉੱਤੇ ਸੀ ਤੇ ਸੱਤਵਾਂ ਹੁਣ ਹੋ ਗਿਆ। ਹਾਲਾਂਕਿ ਪਹਿਲਾਂ ਵਾਲੇ ਪਰਚੇ ਵੀ ਲੁੱਟ ਖੋਹ ਦੇ ਤੇ ਜਿਹੜੀ ਕੁੱਟਮਾਰ ਦੇ ਹੀ ਦਰਜ ਨੇ, ਵੱਖ-ਵੱਖ ਥਾਵਾਂ ਤੇ, ਸੰਗਰੂਰ ਤੇ ਸੰਗਰੂਰ ਦੇ ਵਿੱਚ ਨੇ ਤੇ ਨਾਲ ਹੀ ਜਿਹੜੇ ਪਰਚੇ ਉਹ ਖੰਨੇ ਦੇ ਵਿੱਚ ਵੀ ਹੈਗੇ ਨੇ, ਖੰਨਾ ਪੁਲਿਸ ਜ਼ਿਲ੍ਹਾ ਹੈ। ਤਾਂ ਇਹ ਇਹ ਇੱਥੇ ਪਰਚੇ ਸੀ, ਹੁਣ ਇਸ ਨੂੰ ਕਾਬੂ ਕਰ ਲਿਆ ਗਿਆ। ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਜ਼ਖਮੀ ਹੋ ਗਿਆ। ਪੁਲਿਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਔਰ ਬਾਕੀ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਇੱਕੀ ਤਰੀਕ ਨੂੰ ਇਸਨੇ ਨਾਭਾ ਤੋਂ ਇੱਕ ਗੱਡੀ ਸਨੈਚ ਕੀਤੀ ਸੀ, ਥਾਰ, ਜਿਸ ਨੂੰ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਤਾਂ ਉਸ ਨੂੰ ਟਰੇਸ ਤਾਂ ਪੁਲਿਸ ਲਗਾਤਾਰ ਕਰ ਰਹੀ ਸੀ। ਆਖਿਰ ਪੁਲਿਸ ਇਸ ਤੱਕ ਪਹੁੰਚ ਗਈ ਤੇ ਫਿਰ ਮੁਲਜ਼ਮ ਨੂੰ ਘੇਰਾ ਪਾ ਲਿਆ ਗਿਆ। ਜਦੋਂ ਉਸਨੇ ਗੋਲੀ ਚਲਾਈ ਤਾਂ ਫਿਰ ਉਹ ਪੁਲਿਸ ਨੇ ਵੀ ਫਿਰ ਜਵਾਬੀ ਫਾਇਰਿੰਗ ਉੱਥੇ ਕਰ ਦਿੱਤੀ, ਜਿਸ ਦੇ ਵਿੱਚ ਇਹ ਜਿਹੜਾ ਬਦਮਾਸ਼ ਹੈ ਉਹ ਜ਼ਖਮੀ ਹੋ ਗਿਆ। ਨਾਭਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਫਿਲਹਾਲ ਪੁਲਿਸ ਅੱਗੇ ਦੀ ਇਨਵੈਸਟੀਗੇਟ ਕਰ ਰਹੀ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਜਨਾਲਾ ਥਾਣੇ ਦੇ ਬਾਹਰ ਬੰਬ ਰੱਖਣ ਵਾਲੇ ਸੀਸੀਟੀਵੀ ਦੇ ਵਿੱਚ ਕੈਦ ਹੋਏ ਨੇ। ਜੀ ਹਾਂ, ਅਜਨਾਲਾ ਤੋਂ ਇੱਕ ਅਹਿਮ ਖਬਰ ਹੈ। ਅਜਨਾਲਾ ਥਾਣੇ ਦੇ ਬਾਹਰ ਜਿਨ੍ਹਾਂ ਨੇ ਬੰਬ ਰੱਖਿਆ ਉਹ ਸੀਸੀਟੀਵੀ ਦੇ ਵਿੱਚ ਕੈਦ ਹੋਏ ਨੇ। ਅਜਨਾਲਾ ਥਾਣੇ ਦੀ ਬਾਹਰ ਬੰਬ ਰੱਖਣ ਦੀ ਜਿਹੜੀਆਂ ਤਸਵੀਰਾਂ ਉਹ ਸਾਹਮਣੇ ਆ ਗਈਆਂ ਨੇ। ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੇ ਵੱਲੋਂ ਆਈਈਡੀ ਬੰਬ ਰੱਖਿਆ ਗਿਆ ਤੇ ਥਾਣੇ ਦੇ ਬਾਹਰ ਇੱਕ ਪੋਲੀਥੀਨ ਦੇ ਵਿੱਚ ਇੱਕ ਲਿਫਾਫਾ ਰੱਖ ਕੇ ਫਰਾਰ ਹੋ ਗਏ ਸਨ। ਬੀਤੇ ਦਿਨੀ ਅਜਨਾਲਾ ਦੇ ਵਿੱਚ ਬੰਬ ਵਰਗੀ ਕੋਈ ਚੀਜ਼ ਮਿਲੀ ਸੀ। ਪੁਲਿਸ ਨੇ ਮੌਕੇ ਤੇ ਫਿਰ ਬੰਬ ਨਿਰੋਧਕ ਦਸਤੇ ਨੂੰ ਸੱਦਿਆ ਤੇ ਹੁਣ ਉਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਨੌਜਵਾਨ ਨਜ਼ਰ ਆਉਂਦੇ ਨੇ। ਤੇ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਪੁਲਿਸ ਦੀ ਅੱਗੇ ਵਧ ਰਹੀ ਹੈ ਤੇ ਤਸਵੀਰਾਂ ਜਿਹੜੀਆਂ ਦੋਵੇਂ ਤੁਹਾਨੂੰ ਦਿਖਾ ਰਹੇ ਹਾਂ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਇੱਥੇ ਬੰਬ ਵਰਗੀ ਕੋਈ ਚੀਜ਼ ਹੈ ਤਾਂ ਉਸ ਤੋਂ ਬਾਅਦ ਉੱਥੇ ਜਿਹੜੀ ਬੰਬ ਨਿਰੋਧਕ ਦਸਤਾ ਉਹਨੂੰ ਵੀ ਸੱਦ ਲਿਆ ਗਿਆ ਸੀ। ਇਨਫੈਕਟ ਇੱਕ ਬਾਹਰ ਜਿਹੜੀ ਢੇਰੀ ਜਿਹੀ ਲਗਾ ਦਿੰਦੇ ਨੇ ਆਮ ਤੌਰ ਤੇ ਕਿ ਬੋਰੀਆਂ ਦੇ ਵਿੱਚ ਰੇਤ ਭਰ ਕੇ ਰੱਖ ਦਿੱਤਾ ਜਾਂਦਾ ਕਿ ਜੇ ਕੋਈ ਬਲਾਸਟ ਹੋਵੇ ਤਾਂ ਫਿਰ ਉਸ ਦਾ ਨੁਕਸਾਨ ਨਾ ਹੋਵੇ। ਤਾਂ ਹੁਣ ਦੋ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਪੂਰਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਔਰ ਤਸਵੀਰਾਂ ਦੇ ਵਿੱਚ ਇਹ ਵੀ ਦਿਖ ਰਿਹਾ ਕਿ ਲੋਹੇ ਦੀ ਬੁੱਕਲ ਜਿਵੇਂ ਮਾਰੀ ਹੁੰਦੀ ਹੈ, ਬਹੁਤ ਕਲੀਅਰ ਨਹੀਂ ਨਜ਼ਰ ਨਹੀਂ ਆ ਰਿਹਾ ਕਿ ਕੌਣ ਨੇ। ਰਾਤ ਦਾ ਸਮਾਂ ਹੈ ਤੇ ਲਿਫਾਫੇ ਦੇ ਵਿੱਚ ਇੱਕ ਬੰਬਨੁਮਾ ਚੀਜ਼ ਆਈਡੀ ਬੰਬ ਰੱਖ ਕੇ ਉੱਥੋਂ ਭੱਜ ਗਏ ਸਨ। ਤਸਵੀਰਾਂ ਦੇ ਵਿੱਚ ਜ਼ਰੂਰ ਕੈਦ ਹੋ ਗਏ, ਮੋਟਰਸਾਈਕਲ ਦੇ ਉੱਤੇ ਲੱਗ ਰਹੇ ਨੇ ਦੋਵੇਂ ਨੌਜਵਾਨ ਤੇ ਪੁਲਿਸ ਹੁਣ ਇਹਨਾਂ ਦੀ ਭਾਲ ਕਰ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦੋ ਦਸੰਬਰ ਨੂੰ ਸਿੰਘ ਸਾਹਿਬਾਨਾਂ ਨੇ ਮੀਟਿੰਗ ਸੱਦ ਲਈ ਹੈ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਦੇ ਸਾਰੇ ਕੈਬਨਿਟ ਮੰਤਰੀ ਤਲਬ ਕਰ ਲਏ ਗਏ ਨੇ। ਦਿਨ ਦੀ ਅਹਿਮ ਤੇ ਵੱਡੀ ਖਬਰ ਹੈ, ਸੁਖਬੀਰ ਸਿੰਘ ਬਾਦਲ ਸਣੇ ਕੈਬਨਿਟ ਮੰਤਰੀ ਵੀ ਤਲਬ ਕੀਤੇ ਗਏ ਨੇ। ਤਿੰਨ ਸਾਬਕਾ ਜਥੇਦਾਰਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਤੋਂ ਵੀ ਸਫਾਈ ਮੰਗੀ ਗਈ ਹੈ। ਗਿਆਨੀ ਗੁਰਮੁਖ ਸਿੰਘ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਪਟਨਾ ਸਾਹਿਬ ਦੇ ਜਥੇਦਾਰ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਪੰਜ ਦਿਨ ਦੇ ਵਿੱਚ ਜਵਾਬ ਦੇਣਾ ਹੋਵੇਗਾ। ਕਾਬਲੇ ਗੌਰ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਮੁਆਫੀ ਵਾਲਾ ਪੂਰਾ ਘਟਨਾਕ੍ਰਮ ਹੁੰਦਾ, ਡੇਰਾ ਮੁਖੀ ਨੂੰ ਮੁਆਫੀ ਦਿੱਤੀ ਗਈ, ਤਾਂ ਉਸ ਸਮੇਂ ਜਿਹੜੇ ਜਥੇਦਾਰ ਸਾਹਿਬਾਨ ਸਨ, ਗਿਆਨੀ ਗੁਰਬਚਨ ਸਿੰਘ ਉਸ ਸਮੇਂ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤਾਂ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ। ਪੂਰਾ ਮਾਮਲਾ ਕਿਤੇ ਨਾ ਕਿਤੇ ਜਾ ਕੇ ਜੁੜਦਾ ਹੈ ਉਸ ਪੂਰੇ ਮਾਮਲੇ ਦੇ ਨਾਲ, ਕਿਉਂਕਿ ਜਿਹੜੇ ਬਾਗੀਆਂ ਦੇ ਵੱਲੋਂ ਅਪੀਲ ਕੀਤੀ ਗਈ, akali dal ਸੁਧਾਰ ਲਹਿਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਉਸ ਦੇ ਵਿੱਚ ਵੱਖ-ਵੱਖ ਮਾਮਲੇ ਸੀ। ਉਸ ਦੇ ਵਿੱਚ ਇੱਕ ਮਾਮਲਾ ਸੁਮੇਧ ਸੈਣੀ ਨੂੰ ਡੀਜੀਪੀ ਲਗਾਉਣ ਦਾ, ਇੱਕ ਮਾਮਲਾ ਡੇਰਾ ਮੁਖੀ ਨੂੰ ਦਿੱਤੀ ਗਈ ਮਾਫੀ ਦਾ, ਬੇਅਦਬੀ ਦਾ ਕੇਸ ਦੋ ਹਜ਼ਾਰ ਸੱਤ ਸਵਾਂਗ ਰਚਨ ਵਾਲੇ ਕੇਸ ਦੀ ਪੈਰਵੀ ਉਸ ਤਰੀਕੇ ਨਾਲ ਨਾ ਕਰਨੇ, ਸਾਰੇ ਐਲੀਗੇਸ਼ਨ ਸੀ। ਤਾਂ ਹੁਣ ਜਿਹੜੇ ਇਸ ਪੂਰੇ ਮਾਮਲੇ ਦੇ ਵਿੱਚ ਤਲਬ ਕਰ ਲਈ ਗਈ ਹੈ, ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਕੈਬਨਿਟ ਮੰਤਰੀ ਰਹੇ ਨੇ, ਜਿਹੜੇ ਤਤਕਾਲੀ ਕੋਰ ਕਮੇਟੀ ਦੇ ਮੈਂਬਰ ਸੀ ਸ਼੍ਰੋਮਣੀ akali dal ਦੇ, ਪ੍ਰਧਾਨ ਤਾਂ ਸੱਦੇ ਹੀ ਗਏ ਨੇ, ਜਿਹੜੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਉਸ ਸਮੇਂ ਉਹੀ ਪ੍ਰਧਾਨ ਸੀ। ਇਸ ਦੇ ਨਾਲ ਨਾਲ ਜਿਹੜੇ ਜਥੇਦਾਰ ਸਾਹਿਬਾਨ ਸਨ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਅਕਾਲ ਤਖਤ ਸਾਹਿਬ ਦੇ ਵੱਲੋਂ। ਔਰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਸੋਮਵਾਰ ਨੂੰ ਦੋ ਤਰੀਕ ਨੂੰ ਦੁਪਹਿਰੇ ਇੱਕ ਵਜੇ ਸੱਦੀ ਗਈ ਹੈ ਤੇ ਉਸ ਬੈਠਕ ਦੇ ਜ਼ਰੀਏ ਇਹ ਹੋ ਸਕਦਾ ਕਿ ਸਜ਼ਾ ਸੁਣਾ ਦਿੱਤੀ ਜਾਵੇ, ਕਿਉਂਕਿ ਕਾਬਲੇ ਗੌਰ ਹੈ ਕਿ ਇੱਥੇ ਜਿਹੜੇ ਇਸ ਤੋਂ ਪਹਿਲਾਂ ਤਲਬ ਹੋਏ ਲੋਕ ਨੇ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੈਗੇ ਨੇ, ਉਹਨਾਂ ਦੇ ਵਿੱਚ ਤਤਕਾਲੀ ਕੈਬਨਿਟ ਹੈਗੀ ਹੈ ਸਾਰੀ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਸੀ, ਔਰ ਜਿਹੜੇ ਆਲਰੇਡੀ ਕਈ ਮੀਟਿੰਗਾਂ ਦੇ ਵਿੱਚ ਜਿਹੜੇ sgpc ਦੇ ਪ੍ਰਧਾਨ ਨੇ ਉਹ ਵੀ ਸ਼ਾਮਲ ਹੋਏ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਤਲਬ ਕੀਤਾ ਗਿਆ ਦੋ ਦਸੰਬਰ।
ਗੱਲ ਇਹ ਹੈ ਕਿ ਸਾਨੂੰ ਜਿਹੜਾ ਅੱਜ ਆਦੇਸ਼ ਆਇਆ ਉਹ ਹੈ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੇ ਮੰਤਰੀ ਸਾਹਿਬਾਨ, ਜਿਹੜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੋਰ ਕਮੇਟੀ ਸੀ ਉਹਦੇ ਸਾਰੇ ਮੈਂਬਰ ਤੇ ਜਿਹੜੀ sgpc ਦੀ ਅੰਤਰਿਮ ਕਮੇਟੀ ਸੀ ਉਹਦੇ ਸਾਰੇ ਮੈਂਬਰ ਹਾਜ਼ਰ ਹੋਣਗੇ। ਇਸ ਕਰਕੇ ਸਾਰੇ ਮੈਂਬਰ ਸਮਰਪਣ ਭਾਵਨਾ ਦੇ ਨਾਲ ਜਿਸ ਤਰ੍ਹਾਂ ਹੁਕਮ ਹੋਇਆ ਅਸੀਂ ਹਾਜ਼ਰ ਹੋਵਾਂਗੇ। ਫੈਸਲਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਰਨਾ ਔਰ ਉਹਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਕੋਈ ਬਹਿਸਬਾਜ਼ੀ ਜਿਹੜੀ ਹੈ ਉਹ ਅੱਜ ਨਾ ਮੈਂ ਕਰਨਾ ਚਾਹੁੰਦਾ। ਔਰ ਅਸੀਂ ਪਾਰਟੀ ਨੂੰ ਵੀ ਉਹਦੇ ਵਾਸਤੇ ਸਾਰੇ ਸਪੋਕਸਮੈਨਾਂ ਨੂੰ ਵੀ, ਪਾਰਟੀ ਦੇ ਬਾਕੀ ਲੀਡਰ ਸਾਹਿਬਾਨਾਂ ਨੂੰ ਵੀ ਜਿਹੜੀ ਹੈ ਉਚੇਚੇ ਤੌਰ ਤੇ ਪਾਰਟੀ ਵੱਲੋਂ ਬੇਨਤੀ ਕਰ ਰਹੇ ਹਾਂ ਕਿ ਇਸ ਇਸ਼ੂ ਦੇ ਉੱਤੇ ਕੋਈ ਵੀ ਆਪਣੇ ਆਪ ਬਿਆਨਬਾਜ਼ੀ ਜਿਹੜੀ ਹੈ ਉਹ ਨਾ ਕਰੇ, ਕਿਉਂਕਿ ਪਹਿਲਾਂ ਵੀ ਜਦੋਂ ਬੁਲਾਇਆ ਗਿਆ ਸੀ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ, ਸਾਰੇ ਸਾਬਕਾ ਮੰਤਰੀ ਸਾਹਿਬਾਨ ਵੀ ਆਪੋ ਆਪਣਾ ਸਪਸ਼ਟੀਕਰਨ ਦੇ ਕੇ ਆਏ ਆ। ਤੇ ਹੁਣ ਵੀ ਸਾਡਾ ਫਰਜ਼ ਇਹੀ ਬਣਦਾ ਕਿ ਮਹਾਨ ਗੁਰੂ ਦਾ ਮਹਾਨ ਤਖਤ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਤੇ ਉਹਦੀ ਮਰਿਆਦਾ ਦੇ ਮੁਤਾਬਕ ਉੱਥੇ ਨਮਰਤਾ ਦੇ ਨਾਲ ਸਿਰ ਝੁਕਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਆਰਾਮ ਨਾਲ ਜਾਣਾ ਹੈ। ਇਹ ਸਾਰਿਆਂ ਨੂੰ ਹੀ ਅਸੀਂ ਪਾਰਟੀ ਵੱਲੋਂ ਵੀ ਬੇਨਤੀ ਕਰ ਰਹੇ ਹਾਂ ਕਿ ਪੂਰੀ ਨਮਰਤਾ ਦੇ ਨਾਲ, ਭਾਵਨਾ ਦੇ ਨਾਲ ਜਿਹੜਾ ਉਹ ਸਾਰਿਆਂ ਨੇ ਜਾਣਾ।
ਤਾਂ ਪੂਰਾ ਮਾਮਲਾ ਇੱਕ ਜੁਲਾਈ ਤੋਂ ਸ਼ੁਰੂ ਹੁੰਦਾ ਹੈ, ਜਦੋਂ ਇੱਕ ਜੁਲਾਈ ਨੂੰ ਜਿਹੜੇ akali dal ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਆਗੂ ਨੇ ਕਹੀਏ ਕਿ ਜਿਨ੍ਹਾਂ ਨੇ ਬਗਾਵਤ ਕੀਤੀ ਸ਼੍ਰੋਮਣੀ akali dal ਦੇ ਵਿੱਚ, ਉਹ ਇੱਕ ਸ਼ਿਕਾਇਤ ਲੈ ਕੇ ਪਹੁੰਚਦੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ, ਜਿਸ ਦੇ ਵਿੱਚ ਅਕਾਲੀ ਸਰਕਾਰ ਦੇ ਸਮੇਂ ਖਾਸ ਤੌਰ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੇ ਵਾਪਰੇ ਘਟਨਾਕ੍ਰਮ ਨੇ ਉਹਨਾਂ ਨੂੰ ਲੈ ਕੇ ਇਲਜ਼ਾਮ ਲਗਾਏ ਜਾਂਦੇ ਨੇ। ਔਰ ਫਿਰ ਉਸ ਤੋਂ ਬਾਅਦ ਤਲਬ ਕੀਤਾ ਜਾਂਦਾ ਹੈ ਜਥੇਦਾਰ ਸਿੰਘ ਸਾਹਿਬਾਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ, ਆਪਣਾ ਸਪਸ਼ਟੀਕਰਨ ਦਿੱਤਾ ਜਾਂਦਾ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ। ਤੇ ਇਸ ਤੋਂ ਬਾਅਦ ਜਦੋਂ ਤੀਹ ਅਗਸਤ ਆਉਂਦੀ ਹੈ ਤਾਂ ਤੀਹ ਅਗਸਤ ਨੂੰ ਤਨਖਾਹੀਆ ਕਰਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਥੇਦਾਰ ਸਾਹਿਬ ਦੇ ਦਿੰਦੇ ਨੇ। ਉਸ ਸਮੇਂ ਤੋਂ ਇਹ ਪੂਰਾ ਮਾਮਲਾ ਜ਼ਰੂਰ ਜਿਹੜਾ ਇੰਤਜ਼ਾਰ ਦੇ ਵਿੱਚ ਹੈ ਕਿ ਕਦੋਂ ਸਜ਼ਾ ਸੁਣਾਈ ਜਾਂਦੀ ਹੈ। ਔਰ ਕਾਬਲੇ ਗੌਰ ਹੈ ਕਿ ਸੁਖਬੀਰ ਸਿੰਘ ਬਾਦਲ ਵੀ ਖੁਦ ਜਿਹੜੇ ਅਪੀਲ ਕਰ ਚੁੱਕੇ ਨੇ ਵਾਰ-ਵਾਰ ਜਥੇਦਾਰ ਸਾਹਿਬ ਨੂੰ, ਸਿੰਘ ਸਾਹਿਬਾਨਾਂ ਨੂੰ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਸਜ਼ਾ ਹੈ ਉਹ ਸੁਣਾਈ ਜਾਵੇ, ਫੈਸਲਾ ਦਿੱਤਾ ਜਾਵੇ। ਔਰ ਇਸ ਸਭ ਦੇ ਵਿਚਾਲੇ ਹੁਣ ਦੋ ਤਰੀਕ ਨੂੰ ਸੋਮਵਾਰ ਨੂੰ, ਆਉਂਦੇ ਸੋਮਵਾਰ ਨੂੰ, ਅਗਲੇ ਸੋਮਵਾਰ ਨੂੰ ਜਿਹੜੇ ਤਲਬ ਕਰ ਲਏ ਗਏ ਨੇ ਇਸ ਇੱਕ ਇੱਕ ਤੁਸੀਂ ਕਹਿ ਸਕਦੇ ਹੋ ਕੋਰ ਕਮੇਟੀ ਦੇ ਮੈਂਬਰ, ਉਸ ਤੋਂ ਬਾਅਦ ਕੈਬਨਿਟ ਦੇ ਮੈਂਬਰ ਜਿਹੜੇ ਉਸ ਸਮੇਂ ਤਤਕਾਲੀ ਕੈਬਨਿਟ ਸੀ, ਹੋਰ ਵੱਖ-ਵੱਖ ਆਗੂ ਜਿਹੜੇ ਹੈਗੇ ਨੇ ਸ਼੍ਰੋਮਣੀ akali dal ਦੇ, ਉਹਨਾਂ ਨੂੰ ਤਲਬ ਕੀਤਾ ਗਿਆ। ਤਾਂ ਉਹਨਾਂ ਤੋਂ ਸਾਰਿਆਂ ਤੋਂ ਜਿਹੜੀ ਗੱਲਬਾਤ ਹੋ ਸਕਦਾ ਕਿ ਕੀਤੀ ਜਾਵੇ। ਔਰ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਦੋ ਤਰੀਕ ਨੂੰ, ਦੋ ਦਸੰਬਰ ਨੂੰ ਜਿਹੜਾ ਫੈਸਲਾ ਵੀ ਸਿੰਘ ਸਾਹਿਬਾਨਾਂ ਦੇ ਵੱਲੋਂ ਸੁਣਾਇਆ ਜਾ ਸਕਦਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੈਨੇਡਾ ਦੇ ਵਿੱਚ ਨਿੱਜਰ ਕਤਲकांਡ ਦੇ ਚਾਰ ਮੁਲਜ਼ਮਾਂ ਦੇ ਉੱਤੇ ਸਿੱਧਾ ਮੁਕੱਦਮਾ ਚੱਲੇਗਾ। ਗ੍ਰਿਫਤਾਰ ਚਾਰ ਭਾਰਤੀ ਨਾਗਰਿਕਾਂ ਦੇ ਖਿਲਾਫ ਸਿੱਧਾ ਇਲਜ਼ਾਮ ਲਗਾਇਆ ਗਿਆ, ਸਿੱਧਾ ਇਲਜ਼ਾਮ ਦਾਇਰ ਕਰਨ ਦਾ ਫੈਸਲਾ ਲਿਆ ਗਿਆ। ਹੁਣ ਸਿੱਧਾ ਕੈਨੇਡਾ ਦੀ ਸੁਪਰੀਮ ਕੋਰਟ ਦੇ ਵਿੱਚ ਮਾਮਲੇ ਦੀ ਸੁਣਵਾਈ ਹੋਵੇਗੀ। ਸਰੀ ਦੀ ਕੋਰਟ ਦੇ ਵਿੱਚ ਹੋਣ ਵਾਲੀ ਮੁੱਢਲੀ ਸੁਣਵਾਈ ਨੂੰ ਟਾਲ ਦਿੱਤਾ ਗਿਆ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਟ੍ਰਾਇਲ ਕਦੋਂ ਸ਼ੁਰੂ ਹੋਣਗੇ ਇਸ ਬਾਰੇ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਕਾਬਲੇ ਗੌਰ ਹੈ ਕਿ ਨਿੱਜਰ ਕਤਲकांਡ ਮਾਮਲੇ ਦੇ ਵਿੱਚ ਇਲਜ਼ਾਮ ਬਹੁਤ ਸਾਰੇ ਕੈਨੇਡਾ ਦੀ ਸਰਕਾਰ ਨੇ ਲਗਾਏ ਔਰ ਨਿੱਜਰ ਕਤਲकांਡ ਮਾਮਲੇ ਚਾਰ ਮੁਲਜ਼ਮਾਂ ਨੂੰ ਇਸੇ ਸਾਲ ਮਈ ਮਹੀਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ। ਗ੍ਰਿਫਤਾਰ ਮੁਲਜ਼ਮਾਂ ਦੇ ਵਿੱਚ ਕਰਨ ਬਰਾੜ, ਅਮਨਦੀਪ ਸਿੰਘ, ਕਮਲਪ੍ਰੀਤ ਸਿੰਘ ਅਤੇ ਕਰਨਪ੍ਰੀਤ ਸਿੰਘ ਸ਼ਾਮਿਲ ਨੇ। ਸਿੱਧੇ ਦੋਸ਼ ਦਾਇਰ ਕਰਨ ਦਾ ਮਤਲਬ ਹੈ ਕਿ ਕੇਸ ਦੀ ਕੋਈ ਮੁੱਢਲੀ ਸੁਣਵਾਈ ਨਹੀਂ ਹੋਵੇਗੀ ਅਤੇ ਕੇਸ ਸੁਣਵਾਈ ਦੇ ਲਈ ਸਿੱਧਾ ਸੁਪਰੀਮ ਕੋਰਟ ਦੇ ਵਿੱਚ, ਕੈਨੇਡਾ ਦੀ ਸੁਪਰੀਮ ਕੋਰਟ ਦੇ ਵਿੱਚ ਚਲਾ ਜਾਏਗਾ।